ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਇਸ ਸਮੇਂ ਕੋਟ ਈਸੇ ਖਾਂ ਦੇ ਸੁੰਦਰ ਨਗਰ ਵਿੱਚ ਸਥਿਤ ਸ੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਪਹੁੰਚੇ ਨੇ। ਇਸ ਵਕਤ ਸਮਾਂ ਜਿਹੜਾ ਹੈ ਉਹ 12:15 ਦਾ ਹੋ ਚੁੱਕਾ ਹੈ। 11:30 ਦਾ ਉਹਨਾਂ ਨੇ ਟਾਈਮ ਦਿੱਤਾ, ਉਹੀ ਦਿੱਤੇ ਸਮੇਂ ਤੋਂ ਤਕਰੀਬਨ ਪੌਣਾ ਕੁ ਘੰਟਾ ਲੇਟ ਨੇ, ਪਰ ਪਹੁੰਚੇ ਜ਼ਰੂਰ ਨੇ। ਆਪਾਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ GTV network ਤੋਂ। ਉਹਨਾਂ ਨੂੰ ਫੁੱਲਾਂ ਦੇ ਨਾਲ ਹਾਰ ਪਾ ਕੇ, ਫੁੱਲਾਂ ਦੀ ਵਰਖਾ ਕਰਕੇ ਸਟੇਡੀਅਮ ਵਿੱਚ ਇੰਟਰ ਕੀਤਾ ਜਾ ਰਿਹਾ। ਦਵਿੰਦਰਜੀਤ ਸਿੰਘ ਲਾਡੀ ਢੋਸ, ਹਲਕਾ ਵਿਧਾਇਕ ਧਰਮਕੋਟ, ਜਿਹੜੇ ਕਿ ਕੋਟ ਈਸੇ ਖਾਂ ਦੇ ਸੁੰਦਰ ਨਗਰ ਸਥਿਤ ਸਟੇਡੀਅਮ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਪਹੁੰਚੇ ਨੇ। ਸਟੇਡੀਅਮ ਦਾ ਨਵੀਨੀਕਰਨ ਕਰਨ ਲਈ 1 ਕਰੋੜ 28 ਲੱਖ ਦੇ ਕਰੀਬ ਗ੍ਰਾਂਟ ਜਿਹੜੀ ਹੈਗੀ ਉਹ ਮਿਲੀ ਹੈ। ਇਸ ਤੋਂ ਪਹਿਲਾਂ ਵੀ ਇਸ ਸਟੇਡੀਅਮ ਵਾਸਤੇ ਵੱਖ-ਵੱਖ ਸਮੇਂ ਤੇ ਵੱਖ-ਵੱਖ ਸਰਕਾਰਾਂ ਨੇ ਰਾਸ਼ੀ ਭੇਜੀ ਹੈ। ਇਹ ਹੁਣ ਰਸਮੀ ਤੌਰ ਤੇ ਉਦਘਾਟਨ ਕਰਨਗੇ ਪਰਦਾ ਉਠਾ ਕੇ ਦਵਿੰਦਰਜੀਤ ਸਿੰਘ ਲਾਡੀ ਢੋਸ, ਹਲਕਾ ਵਿਧਾਇਕ ਧਰਮਕੋਟ, ਜਿਹੜੇ ਕਿ ਸੁੰਦਰ ਨਗਰ ਵਿੱਚ ਸਥਿਤ ਕੋਟ ਈਸੇ ਖਾਂ ਦੇ ਸੁੰਦਰ ਨਗਰ ਦੇ ਵਿੱਚ ਸਥਿਤ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਪਹੁੰਚੇ ਨੇ। ਇਹ ਤੁਸੀਂ ਉਹ ਤਸਵੀਰਾਂ ਦੇਖ ਰਹੇ ਹੋ, ਉਹਨਾਂ ਦੇ ਪਹੁੰਚਣ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਵੱਖ-ਵੱਖ ਜਥੇਬੰਦੀਆਂ ਵੱਲੋਂ, ਵੱਖ-ਵੱਖ ਸੰਸਥਾਵਾਂ ਵੱਲੋਂ ਉਹਨਾਂ ਨੂੰ ਜੀ ਆਇਆਂ ਕਿਹਾ ਜਾ ਰਿਹਾ। ਹੁਣ ਰਸਮੀ ਤੌਰ ਤੇ ਉਦਘਾਟਨ ਕਰਨਗੇ। ਅਸੀਂ ਆਪ ਜੀ ਦੀ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਵਾਂਗੇ, ਉਹਨਾਂ ਦੇ ਵਿਊ ਵੀ ਲਵਾਂਗੇ।
ਹੋਰ ਕੀ ਹਾਲ ਮਹਾਰਾਜ?
ਯਾਦ ਦਿਲਾ ਦਈਏ ਕਿ ਇਸ ਸਟੇਡੀਅਮ ਦੇ ਨਵੀਨੀਕਰਨ ਲਈ 1 ਕਰੋੜ 28 ਲੱਖ ਦੇ ਕਰੀਬ ਕਰੀਬ ਜਿਹੜੀ ਹੈਗੀ ਹੈ ਗ੍ਰਾਂਟ ਉਹ ਜਾਰੀ ਹੋਈ ਹੈ। ਗ੍ਰਾਂਟ ਜਾਰੀ ਕਰਨ ਤੇ ਕਰਾਉਣ ਤੇ ਇਹ ਉਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ। ਇਸ ਵਕਤ ਰਸਮੀ ਤੌਰ ਤੇ ਪਰਦਾ ਉਠਾ ਕੇ ਉਹ ਉਦਘਾਟਨ ਕਰਨ ਜਾ ਰਹੇ ਨੇ। ਦਵਿੰਦਰਜੀਤ ਸਿੰਘ ਲਾਡੀ ਢੋਸ, ਹਲਕਾ ਵਿਧਾਇਕ ਧਰਮਕੋਟ ਤੋਂ ਕੋਟ ਈਸੇ ਖਾਂ ਦੇ ਸਟੇਡੀਅਮ 'ਚ ਪਹੁੰਚੇ ਨੇ, ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ।
ਸਾਡੇ ਨਾਲ ਮੌਜੂਦ ਨੇ ਜੀ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ, ਜਿਹੜੇ ਕਿ ਅੱਜ ਸੁੰਦਰ ਨਗਰ ਦੇ ਵਿੱਚ ਸਥਿਤ ਸ੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਨਵੀਨੀਕਰਨ ਲਈ ਜਿਹੜੀ ਰਾਸ਼ੀ ਜਾਰੀ ਹੋਈ ਆ, ਉਹਦੇ ਉਦਘਾਟਨ ਤੇ ਪਹੁੰਚੇ ਨੇ। ਸਰ, ਅੱਜ ਨਵੀਨੀਕਰਨ ਲਈ 1 ਕਰੋੜ 28 ਲੱਖ ਦੇ ਕਰੀਬ ਕਰੀਬ ਜਿਹੜੀ ਹੈਗੀ ਹੈ ਰਾਸ਼ੀ ਜਾਰੀ ਹੋਣ ਦੇ ਵਿੱਚ ਤੁਸੀਂ ਉਦਘਾਟਨ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਇਹ ਰਕਮ ਜਿਹੜੀ ਹੈਗੀ ਹੈ ਕਿਹਦੇ ਥਰੂ ਲੱਗੂਗੀ ਤੇ ਕਿਹੜੇ ਕੰਮਾਂ ਤੇ ਲੱਗੇਗੀ?
ਸਭ ਤੋਂ ਪਹਿਲਾਂ ਮੈਂ ਕੋਟ ਈਸੇ ਖਾਂ ਨਿਵਾਸੀਆਂ ਨੂੰ ਵਧਾਈ ਦਿੰਦਾ ਕਿ ਜਿਵੇਂ ਇਹਨਾਂ ਦੇ ਨਾਲ ਇੱਕ ਵਾਅਦਾ ਸੀਗਾ ਕੋਟ ਈਸੇ ਖਾਂ ਦੇ ਨਾਲ ਕਿ ਇਹਨੂੰ ਪਿੰਡ ਨਹੀਂ, ਇੱਕ ਸ਼ਹਿਰ ਦਾ ਰੂਪ ਦੇਣਾ ਕੋਟ ਈਸੇ ਖਾਂ ਨੂੰ। ਸਭ ਤੋਂ ਪਹਿਲਾਂ ਇੱਥੇ ਅਸੀਂ ਸੀਵਰੇਜ ਲੈ ਕੇ ਆਏ, ਉਸ ਤੋਂ ਬਾਅਦ ਇੱਥੇ ਬੱਸ ਸਟੈਂਡ ਜਿਹੜਾ ਬਣ ਰਿਹਾ ਉਹਦਾ ਕੰਮ ਸ਼ੁਰੂ ਹੋਇਆ, ਅਗਲੇ ਤਕਰੀਬਨ ਥੋੜ੍ਹੇ ਦਿਨਾਂ 'ਚ ਬਣ ਕੇ ਤਿਆਰ ਹੋ ਜਾਣਾ। ਉਸ ਤੋਂ ਬਾਅਦ ਜਿਹੜਾ ਵੱਡਾ ਪਾਰਕ ਹੈ, ਜਿਹੜਾ ਕਿ ਇਸ ਸ਼ਹਿਰ ਦੀ ਬਹੁਤ ਜ਼ਿਆਦਾ ਵੱਡੀ ਮੰਗ ਸੀ, ਉਹ ਬਣਾ ਕੇ ਲੋਕਾਂ ਦੇ ਸਪੁਰਦ ਕੀਤਾ। ਤੇ ਅੱਜ ਜਿਹੜਾ ਚੌਥਾ ਕੰਮ ਆ, ਵੱਡਾ ਕੰਮ ਸੀ ਜਿਹੜਾ, ਕਿਉਂਕਿ ਨੌਜਵਾਨਾਂ ਨੂੰ ਇੱਥੇ ਖੇਡਣ ਵਾਸਤੇ ਕੋਈ ਜਗ੍ਹਾ ਨਹੀਂ ਸੀ, ਸਿਰਫ ਗਰਾਊਂਡ ਸੀ ਇੱਕ, ਇਕੱਲੀ ਚਾਰ ਦੀਵਾਰੀ ਸੀ, ਹੋਰ ਕੁਛ ਨਹੀਂ ਸੀ। ਸੋ ਵੱਡੀ ਮੰਗ ਨੂੰ ਵੇਖਦਿਆਂ ਹੋਇਆਂ ਤੇ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਕਿ ਜੋ ਮੈਂ ਜਾ ਕੇ ਮੰਗਿਆ ਉਹਨਾਂ ਨੇ ਨਾਲ ਦੀ ਨਾਲ ਕਦੇ ਨਾ ਨਹੀਂ ਕੀਤੀ, ਨਾਲ ਦੀ ਨਾਲ ਹੀ ਹਾਂ ਕਰਕੇ ਉਹ ਗ੍ਰਾਂਟ ਪਾ ਕੇ ਉਹਨਾਂ ਨੇ ਜਿਹੜਾ ਸਾਡਾ ਇਹ ਕੰਮ ਹੈ 1 ਕਰੋੜ 28 ਲੱਖ ਦੇ ਕਰੀਬ ਜਿਹੜਾ ਕੰਮ ਹੈ ਉਹ ਇੱਥੇ ਕੋਟ ਈਸੇ ਖਾਂ ਦਾ ਅੱਜ ਜਿਹਦੀ ਸ਼ੁਰੂਆਤ ਕਰਨ ਆਏ ਹਾਂ। ਜਿਸ ਜਗ੍ਹਾ 'ਤੇ ਆਪਾਂ ਖੜ੍ਹੇ ਹਾਂ, ਇੱਥੇ ਇੱਕ ਸਪੋਰਟਸ ਹੱਬ ਬਣਨ ਜਾ ਰਿਹਾ, ਜਿਹਦੇ ਵਿੱਚ ਇਨਡੋਰ ਥੱਲੇ ਜਿਮ ਹੋਊਗਾ, ਸਟੇਡੀਅਮ ਹੋਊਗਾ। ਉਹਦੇ ਉੱਤੇ ਤੁਸੀਂ ਉਹ ਵੇਖ ਰਹੇ ਹੋ ਸਾਹਮਣੇ ਜਿਹੜੀ ਫੋਟੋ ਲੱਗੀ ਆ, ਉਹਦੇ ਉੱਪਰ ਉਵੇਂ ਜਿਹੜੀ ਡਬਲ ਬਿਲਡਿੰਗ ਹੋਊਗੀ, ਸਟੇਜ ਉੱਪਰ ਹੋਊਗੀ, ਸਾਈਡ 'ਤੇ ਜਿਹੜੀ ਬੈਠਣ ਦੀ ਜਗ੍ਹਾ, ਜਿਹੜੀਆਂ ਸਟੇਅਰਸ ਹੁੰਦੀਆਂ ਨੇ ਜਿੱਥੇ ਕਿ ਦਰਸ਼ਕ ਬੈਠ ਸਕਦੇ ਨੇ। ਸੋ ਸਾਰਾ ਜਿਹੜਾ ਪ੍ਰੋਜੈਕਟ ਹੈ ਕੰਪਲੀਟ ਕਰਕੇ 1 ਕਰੋੜ 28 ਲੱਖ ਦੀ ਰਾਸ਼ੀ ਦੇ ਨਾਲ ਇਹ ਜਿਹੜੇ ਕੋਟ ਈਸੇ ਖਾਂ ਨਿਵਾਸੀਆਂ ਨੂੰ ਜਿਹੜਾ ਤੋਹਫਾ ਦਿੱਤਾ ਜਾਏਗਾ।
ਜੀ, ਬੱਸ ਸਟੈਂਡ ਦੀ ਗੱਲ ਹੋਈ ਸੀ, ਜ਼ਿਕਰ ਕੀਤਾ ਜਾਂਦਾ ਹੁੰਦਾ ਹੈਗਾ ਕਿ 6 ਮਹੀਨੇ 'ਚ ਤਿਆਰ ਹੋ ਜਾਏਗਾ, ਕਾਫੀ ਦੇਰ ਲੇਟ ਹੋ ਰਿਹਾ।
ਉਹਦੇ ਵਿੱਚ ਨਾ ਕਾਫੀ ਪ੍ਰੋਬਲਮ ਸੀਗੀਆਂ ਬੱਸ ਸਟੈਂਡ ਵਾਲੀ ਜਗ੍ਹਾ ਦੇ ਵਿੱਚ। ਪਹਿਲੀ ਗੱਲ ਤਾਂ ਉੱਥੇ ਨਜਾਇਜ਼ ਕਬਜ਼ੇ ਸੀਗੇ, ਨਜਾਇਜ਼ ਕਬਜ਼ੇ ਛੁਡਾਏ ਗਏ। ਉਸ ਤੋਂ ਬਾਅਦ ਉਹਦੀ ਸਫਾਈ ਜਿਹੜੀ ਬੜਾ ਵੱਡਾ ਕੰਮ ਸੀਗਾ ਅਤੇ ਮੈਨੂੰ ਲੱਗਦਾ ਕਿ ਤਕਰੀਬਨ ਅਗਲੇ ਜਿਹੜੇ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਉਹ ਬੱਸ ਸਟੈਂਡ ਆ ਉਹ ਬਣ ਕੇ ਜਿਹੜਾ ਲੋਕਾਂ ਦੇ ਸਪੁਰਦ ਕਰ ਦਾਂਗੇ। ਜਿਹੜਾ ਸੀਵਰੇਜ ਆ, ਸੀਵਰੇਜ ਵੀ ਤਕਰੀਬਨ ਸਾਰੀ ਜਿਹੜੀ ਪਾਈਪਲਾਈਨ ਆ ਜਿਹੜੀ ਕੋਟ ਈਸੇ ਖਾਂ ਦੀ ਉਹ ਪੈ ਚੁੱਕੀ ਆ। ਜਿਹੜੀ ਮੇਨ ਰਾਈਜ਼ਿੰਗ ਆ ਉਹ ਰਹਿ ਗਈ ਆ, ਉਹਨੂੰ ਪਾ ਰਹੇ ਨੇ ਅਤੇ ਮਹੀਨੇ ਦੇ ਵਿੱਚ ਵਿੱਚ ਜਿਹੜਾ ਉਹ ਸੀਵਰੇਜ ਆ ਉਹ ਵੀ ਦਾ ਕੰਮ ਕਰਨਾ ਸ਼ੁਰੂ ਕਰ ਦੂਗਾ।
ਸੀਵਰੇਜ ਦੀ ਸ਼ਿਕਾਇਤ ਇਹ ਆਉਂਦੀ ਹੈ ਕਿ ਜਿੱਥੇ ਪਾਇਆ ਗਿਆ ਉਹਨੂੰ ਪੂਰਨ ਨਹੀਂ ਕੀਤਾ ਜਾਂਦਾ, ਉਹਨੂੰ ਕੰਪਲੀਟ ਨਹੀਂ ਕੀਤਾ ਜਾਂਦਾ, ਛੱਡ ਦਿੱਤਾ ਜਾਂਦਾ।
ਉਹਦੇ ਵਿੱਚ ਨਾ ਖੇਤਪਾਲ ਜੀ ਇਹ ਗੱਲ ਹੁੰਦੀ ਆ ਵੀ ਜਦੋਂ ਆਪਾਂ ਸੀਵਰੇਜ ਪਾਉਣੇ ਆ ਨਾ, ਉਸ ਤੋਂ ਬਾਅਦ ਜਿਹੜੀ ਉਹ ਜ਼ਮੀਨ ਹੁੰਦੀ ਹੈ ਜਿਹੜੀ ਉੱਤੇ ਮਿੱਟੀ ਪਾਈ ਦੀ ਉਹ ਕੱਚੀ ਹੁੰਦੀ ਆ। ਉਹਨੂੰ ਦਬਾਉਣ ਵਾਸਤੇ, ਉਹਦੀ ਪਕਾਈ ਕਰਨ ਵਾਸਤੇ ਕੁਝ ਸਮਾਂ ਉਹ ਖੁੱਲ੍ਹਾ ਛੱਡਣੀ ਪੈਂਦੀ ਆ। ਜੇ ਆਪਾਂ ਅੱਜ ਮਿੱਟੀ ਪਾ ਕੇ ਨਾਲ ਦੇ ਨਾਲ ਅੱਜ ਇੰਟਰਲੋਕ ਲਾ ਦਾਂਗੇ ਤਾਂ ਕੁਝ ਸਮੇਂ ਬਾਅਦ ਹੀ ਉਹਨੇ ਬੈਠ ਜਾਣਾ। ਸੋ ਉਹਨੂੰ ਓਨਾ ਕੁ ਸਮਾਂ ਦਿੰਦੇ ਆ ਵੀ ਉਹ ਪਹਿਲਾਂ ਬੈਠ ਜਾਵੇ, ਉਸ ਤੋਂ ਬਾਅਦ ਫਿਰ ਉਹਦੀ ਮਿੱਟੀ ਪਾ ਕੇ ਲੈਵਲ ਕਰਕੇ ਉਹਦੇ ਉੱਤੇ ਇੰਟਰਲੋਕ ਲਾਈ ਜਾਵੇ। ਸੋ ਬੇਫਿਕਰ ਰਹੋ, ਸਾਰੇ ਜਿਹੜੇ ਕੰਮ ਨੇ ਇਕੱਲੇ ਇਕੱਲੇ ਕੰਮ ਦੇ ਉੱਤੇ ਨਿਗਰਾਨੀ ਮੇਰੀ ਆਪਦੀ ਆ। ਇਕੱਲਾ ਇਕੱਲਾ ਜਿਹੜਾ ਕੰਮ ਹੈ ਪੂਰੇ ਮਿਆਰੀ ਢੰਗ ਦੇ ਨਾਲ ਅਤੇ ਪੂਰੇ ਵਧੀਆ ਢੰਗ ਦੇ ਨਾਲ ਕੋਟ ਈਸੇ ਖਾਂ ਦੇ ਵਿੱਚ ਹੋ ਰਿਹਾ।
ਕਬਜ਼ਿਆਂ ਦੀ ਗੱਲ ਚੱਲੀ ਸੀਗੀ ਕਿ ਉੱਥੇ ਕਬਜ਼ੇ ਸੀ, ਕਬਜ਼ੇ ਛੁਡਾਏ ਗਏ। ਪਿਛਲੇ ਮਹੀਨੇ ਦੀ 17 ਤਰੀਕ ਨੂੰ ਅੰਮ੍ਰਿਤਸਰ ਰੋਡ ਤੋਂ ਬਹੁਤ ਵੱਡੇ ਲੈਵਲ 'ਤੇ ਕਬਜ਼ੇ ਛੁਡਾਏ ਗਏ, ਥੜੇ ਤੁੜਵਾਏ ਗਏ, ਬਹੁਤ ਰੌਲਾ ਪਿਆ। ਉਹਦੇ ਵਿੱਚ ਤੁਹਾਡੇ ਤੱਕਰ ਵੀ ਲੋਕਾਂ ਨੇ ਪਹੁੰਚ ਕੀਤੀ ਅਤੇ ਪਤਾ ਲੱਗਾ ਭਰੋਸੇਯੋਗ ਸੂਤਰਾਂ ਤੋਂ ਕਿ ਤੁਸੀਂ ਵੀ ਉਹਨਾਂ ਨੂੰ ਇਹੀ ਜਵਾਬ ਦਿੱਤਾ ਸੀ ਕਿ ਭਾਈ ਇਹ ਹੋਣਾ, ਇਹ ਹੋ ਕੇ ਹੀ ਰਹੇਗਾ। ਹਫ਼ਤਾ 10 ਦਿਨ ਉਹ ਬਹੁਤ ਜ਼ੋਰ ਸ਼ੋਰ 'ਤੇ ਉੱਤੇ ਕੰਮ ਚੱਲਿਆ, ਪਰ ਹੁਣ ਹੌਲੀ ਹੌਲੀ ਢਿੱਲ ਦਿੱਤੀ ਜਾ ਰਹੀ ਹੈ, ਪਹਿਲਾਂ ਵਾਲੀ ਸਥਿਤੀ ਪੈਦਾ ਕੀਤੀ ਜਾ ਰਹੀ ਹੈ। ਹਜੇ ਵੀ ਧਿਆਨ ਦੇ ਵਿੱਚ ਹੈ ਜਾਂ ਉੱਤੇ ਕੀਤਾ ਜਾਏਗਾ?
ਨਹੀਂ, ਉਹਦੇ ਵਿੱਚ ਕੋਈ ਵੀ ਢਿੱਲ ਨਹੀਂ। ਜਿੰਨੀ ਵੀ ਉਸ ਰੋਡ ਦੇ ਉੱਪਰ ਕੋਈ ਰੇਹੜੀ ਲੱਗਦੀ ਸੀ, ਉਹ ਸਾਰੀਆਂ ਰੇਹੜੀਆਂ ਜਿਹੜੀਆਂ ਉੱਥੋਂ ਸ਼ਿਫਟ ਹੋ ਚੁੱਕੀਆਂ ਨੇ, ਉੱਥੋਂ ਚੱਕੀਆਂ ਜਾ ਚੁੱਕੀਆਂ ਨੇ। ਜਿਹੜੇ ਦੁਕਾਨਦਾਰਾਂ ਨੇ ਕੋਈ ਬਾਹਰ ਜਿਹੜੀ ਵਧਾਈ ਸੀਗੀ, ਜੋ ਵੀ ਜਗ੍ਹਾ ਵਧਾਈ ਸੀਗੀ, ਉਹਨਾਂ ਨੂੰ ਵੀ ਬੇਨਤੀਆਂ ਕੀਤੀਆਂ ਕਿ ਭਾਈ ਆਪਦੀ ਜਿਹੜੀ ਜਗ੍ਹਾ ਅੰਦਰ ਕਰ ਲਓ। ਮੈਨੂੰ ਲੱਗਦਾ ਕਿ ਜਿਸ ਦਿਨ ਦੀ ਇਹ ਕਾਰਵਾਈ ਹੋਈ ਆ, ਉਸ ਦਿਨ ਤੋਂ ਬਾਅਦ ਇਸ ਚੌਂਕ ਦੇ ਵਿੱਚ ਕੋਈ ਜਾਮ ਨਹੀਂ ਲੱਗਾ ਇਸ ਰੋਡ 'ਤੇ ਖਾਸ ਕਰਕੇ। ਹੁਣ ਦੋ ਗੱਡੀਆਂ ਤੁਹਾਡੀਆਂ ਇਕੱਠੀਆਂ ਲੰਘ ਸਕਦੀਆਂ ਨੇ। ਸੋ ਕਾਰਵਾਈ ਬਿਲਕੁਲ ਉਵੇਂ ਆ ਜਿਵੇਂ ਉਦੋਂ ਕਾਰਵਾਈ ਹੋਈ ਸੀਗੀ, ਉਸ ਤੋਂ ਬਾਅਦ ਕੋਈ ਵੀ ਢਿੱਲ ਨਹੀਂ ਹੈਗੀ ਅਤੇ ਨਾ ਹੀ ਢਿੱਲ ਦਿੱਤੀ ਜਾਊਗੀ।
ਢੋਸ ਸਾਹਿਬ, ਜਾਂਦੇ ਜਾਂਦੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਪਿਛਲੇ ਹਫ਼ਤੇ ਨਤੀਜੇ ਆਏ ਆ, ਸੰਤੁਸ਼ਟ ਹੋ?
ਪੂਰੇ ਸੰਤੁਸ਼ਟ ਹਾਂ ਜੀ, ਕਿਉਂਕਿ ਜਿਹੜੀ ਇਹ ਬਲਾਕ ਸੰਮਤੀ ਦੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਸੀ, ਜਿਹਨੂੰ ਕਿ ਸਾਰਾ ਹਲਕਾ ਇੱਕ ਸੈਮੀ ਫਾਈਨਲ ਦੇ ਰੂਪ ਦੇ ਵਿੱਚ ਦੇਖ ਰਿਹਾ ਸੀ, ਸਾਰੇ ਹਲਕੇ ਦੀ ਨਿਗਾਹ ਸੀ, ਕਿਉਂਕਿ ਇਲੈਕਸ਼ਨ ਬੜੇ ਪਾਰਦਰਸ਼ੀ ਢੰਗ ਨਾਲ ਹੋਏ ਨੇ, ਇਲੈਕਸ਼ਨ ਬੜੇ ਸੁਚੱਜੇ ਢੰਗ ਨਾਲ ਹੋਏ ਨੇ, ਕਿਸੇ ਦੀ ਕੋਈ ਦਖਲਅੰਦਾਜ਼ੀ ਨਹੀਂ, ਇੱਕ ਵੀ ਕੋਈ ਵੋਟ ਨਹੀਂ ਕੱਟੀ ਗਈ, ਇੱਕ ਵੀ ਕਿਸੇ ਦੇ ਪਰਚਾ ਕੈਂਸਲ ਨਹੀਂ ਹੋਇਆ, ਇੱਕ ਵੀ ਕਿਸੇ ਦਾ ਥੱਪੜ ਤੱਕ ਕਿਸੇ ਦਾ ਇਲੈਕਸ਼ਨ ਦੇ ਵਿੱਚ ਨਹੀਂ ਵੱਜਿਆ, ਕਿਸੇ ਦੀ ਕੋਈ ਵੀ ਗੜਬੜ ਨਹੀਂ ਹੋਈ। ਕਿਉਂਕਿ ਇਹ ਸੀਗਾ ਹਲਕੇ ਦੀ ਇੱਕ ਵਾਰੀ ਲੋਕਾਂ ਦੀ ਆਵਾਜ਼ ਕੀ ਹੈ। ਸੋ ਇਹ ਸੀਗਾ ਤਰੀਕਾ ਇੱਕ ਵੇਖਣ ਦਾ ਜਾਂ ਸੁਣਨ ਦਾ ਵੀ ਲੋਕ ਕੀ ਚਾਹੁੰਦੇ ਨੇ। ਸੋ ਮੈਂ ਧੰਨਵਾਦੀ ਹਾਂ ਹਲਕਾ ਧਰਮਕੋਟ ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਇੱਕ ਵਾਰੀ ਫੇਰ ਐਡਾ ਵੱਡਾ ਮੈਂਡੇਟ ਦਿੱਤਾ, ਜਿੰਨੀ ਸਾਰੀਆਂ ਪਾਰਟੀਆਂ ਨੂੰ ਵੋਟ ਪਈ ਹੈ, ਜਿਹਦੇ ਵਿੱਚ ਕਾਂਗਰਸ, ਜਿਹਦੇ ਵਿੱਚ ਦੋਨੋਂ ਅਕਾਲੀ ਦਲ, ਜਿਹਦੇ ਵਿੱਚ ਬੀਜੇਪੀ, ਹੋਰ ਵੀ ਜਿਹੜੀਆਂ ਪਾਰਟੀਆਂ ਨੇ, ਸਾਰਿਆਂ ਦੇ ਵੋਟਰ ਲਾ ਕੇ ਇਕੱਲੀ ਆਮ ਆਦਮੀ ਪਾਰਟੀ ਨੂੰ ਓਨੀ ਵੋਟ ਪਈ ਆ। ਸੋ ਮੈਂ ਧੰਨਵਾਦੀ ਹਾਂ ਸਾਰੇ ਹਲਕਾ ਧਰਮਕੋਟ ਦੇ ਨਿਵਾਸੀਆਂ ਦਾ।
ਇੱਕ ਨਿੱਕੀ ਜਿਹੀ ਗੱਲ, ਪਾਰਦਰਸ਼ਤਾ ਦੀ ਗੱਲ ਚੱਲੀ ਸੀ, ਵਾਰਡਬੰਦੀ ਹੋਈ ਆ, ਉਹਦਾ ਜਿਹੜਾ ਨਕਸ਼ਾ ਉਹ ਜਿਹੜਾ ਹੈਗਾ ਆਫਿਸ ਦੇ ਵਿੱਚ ਲਾਇਆ ਜਾਂਦਾ।
ਜੀ ਜੀ।
ਆਫਿਸ ਦੇ ਵਿੱਚ ਲੱਗਾ ਹੋਇਆ ਨਕਸ਼ਾ ਹੈ, ਇੱਥੋਂ ਤੱਕ ਕਿ ਪੱਤਰਕਾਰਾਂ ਨੂੰ ਵੀ ਉਹ ਮੁਹੱਈਆ ਨਹੀਂ ਕਰਾਇਆ ਜਾਂਦਾ ਕਿ ਵਾਰਡਬੰਦੀ ਕਿੱਥੋਂ ਤੱਕ ਹੋਈ।
ਨਹੀਂ,
ਇਹ ਜਿਹੜੇ ਵਿਰੋਧੀ ਧਿਰ ਆ ਉਹਨਾਂ ਕੋਲੇ ਤਾਂ ਪਹੁੰਚਣਾ ਹੀ ਕੀ ਸੀ। ਹੁਣ ਰਹੀ ਗੱਲ ਕਿ ਜੇ ਕੋਈ ਨਵਾਂ ਬੰਦਾ ਉੱਠਦਾ ਹੈ, ਰਾਜਨੀਤੀ ਦੇ ਵਿੱਚ ਆਉਣਾ ਚਾਹੁੰਦਾ ਹੈ, ਉਹਨੂੰ ਪਤਾ ਕਿਵੇਂ ਲੱਗਿਆ ਕਿ ਮੇਰਾ ਏਰੀਆ ਕਿਹੜਾ? ਹੋ ਸਕਦਾ ਕਿ ਮੇਰਾ ਮਣਕਾ ਹੋਵੇ, ਚੋਣ ਲੜਦਾ, ਮੈਨੂੰ ਪਤਾ ਹੀ ਨਹੀਂ ਕਿ ਮੈਂ ਕੀਹਤੋਂ ਵੋਟ ਮੰਗਣੀ ਜਾ ਕੇ ਜਾਂ ਮੇਰੇ ਨਾਲ ਕਿਹੜੇ ਜੁੜੇ।
ਜਿਹੜੀ ਵਾਰਡਬੰਦੀ ਦੀ ਗੱਲ ਹੈ, ਉਹਦਾ ਜਿਹੜਾ ਨਕਸ਼ਾ ਉਹ ਡਿਸਪਲੇ ਕਰਨਾ ਪੈਂਦਾ, ਉਹਦੀ ਜਿਹੜੀ ਅਖਬਾਰ ਦੇ ਵਿੱਚ ਵੀ ਐਡਵਰਟਾਈਜ਼ਮੈਂਟ ਦੇਣੀ ਪੈਂਦੀ ਹੈ, ਅਖਬਾਰ ਦੇ ਵਿੱਚ ਵੀ ਐਡਵਰਟਾਈਜ਼ਮੈਂਟ ਦਿੱਤੀ ਆ, ਉਸ ਤੋਂ ਬਾਅਦ ਨਕਸ਼ਾ ਵੀ ਲਾਇਆ ਗਿਆ। ਮੈਨੂੰ ਲੱਗਦਾ ਵੀ ਕਿ ਇੱਕ ਹਫ਼ਤਾ ਪੂਰਾ ਜਿਹੜਾ ਨਕਸ਼ਾ ਹੈ ਉਹ ਪੂਰਾ ਉੱਥੇ ਦਫ਼ਤਰ ਦੇ ਵਿੱਚ ਲੱਗਾ ਰਿਹਾ, ਜਿਹੜਾ ਮਰਜ਼ੀ ਜਾ ਕੇ ਵੇਖ ਸਕਦਾ ਸੀ, ਕਿਸੇ ਨੇ ਦਰਵਾਜ਼ਾ ਬੰਦ ਨਹੀਂ ਕੀਤਾ। ਇੱਥੋਂ ਤੱਕ ਕਿ ਉੱਥੇ ਜਿਹੜੇ ਕੈਮਰੇ ਲਾਏ ਸੀ ਉਹਨਾਂ ਦਾ ਮੈਂ ਆਪ ਮੋਨੀਟਰ ਕਰ ਰਿਹਾ ਸੀ ਵੀ ਜਿਹੜਾ ਕਿਹੜਾ ਬੰਦਾ ਜਾ ਕੇ ਕਿਸੇ ਵੇਲੇ ਵੀ ਜਾ ਕੇ ਚੈੱਕ ਕਰ ਸਕਦਾ ਸੀ। ਸੋ ਇਹੋ ਜਿਹੀ ਕੋਈ ਵੀ ਕਿਤੇ ਮੈਨੂੰ ਕੰਪਲੇਂਟ ਨਹੀਂ ਆਈ ਵੀ ਕਿਸੇ ਨੂੰ ਉੱਥੇ ਜਾ ਕੇ ਦੇਖਣ ਦੇ ਵਿੱਚ ਦਿੱਕਤ ਆਈ ਆ। ਸੋ ਇਹੋ ਜਿਹੀ ਕੋਈ ਗੱਲ ਨਹੀਂ। ਅਤੇ ਜੋ ਵੀ ਕੋਈ ਇਹ ਇਲੈਕਸ਼ਨ ਆ, ਦੇਖੋ ਲੋਕਤੰਤਰ ਆ, ਕੋਈ ਵੀ ਜਦੋਂ ਮਰਜ਼ੀ ਇਲੈਕਸ਼ਨ ਲੜ ਸਕਦਾ ਕੋਈ ਗੱਲ ਨਹੀਂ, ਲੋਕਾਂ ਦਾ ਇਲੈਕਸ਼ਨ ਆ ਅਤੇ ਲੋਕ ਲੜਨ।
ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਇਹ ਜਿਹੜਾ ਹੈਗਾ ਪ੍ਰੋਜੈਕਟ ਦਾ ਵਿਖਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਕਿੱਥੇ ਕਿੱਥੇ ਕੀ ਕੀ ਬਣੇਗਾ। ਇਹ ਬਿਲਡਿੰਗ ਹੈ ਜੀ ਜਿਹੜੀ ਸਾਹਮਣੇ ਨਕਸ਼ੇ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੀ ਬਿਲਡਿੰਗ ਦੀ ਤਸਵੀਰ ਹੈ। ਇਹ ਬਿਲਕੁਲ ਸੇਮ ਟੂ ਸੇਮ ਇਸ ਤਰ੍ਹਾਂ ਬਣੇਗਾ। ਦਵਿੰਦਰਜੀਤ ਸਿੰਘ ਲਾਡੀ ਢੋਸ ਹੋਣੀ ਪਹੁੰਚੇ ਨੇ, ਉਹਨਾਂ ਨੇ ਜਾਣਕਾਰੀ ਵੀ ਦਿੱਤੀ। ਉਹਨਾਂ ਨੇ ਦੱਸਿਆ ਕਿ ਜਿੰਨੀ ਵੀ ਗ੍ਰਾਂਟ ਆਈ ਉਹ ਪਾਰਦਰਸ਼ਤਾ ਦੇ ਤੌਰ 'ਤੇ ਲਾਈ ਜਾਵੇਗੀ, ਪਾਰਦਰਸ਼ਤਾ ਦੇ ਨਾਲ ਲਾਈ ਜਾਵੇਗੀ।